ਮਤਲਬ ਜੇ 5 ਰੁਪਈਏ, 10 ਰੁਪਈਏ ਕਿੰਨੂ ਵਿਕ ਜਾਏ ਤਾਂ ਉਹਨਾਂ ਦੀ ਬੱਲੇ ਬੱਲੇ ਆ ਇੱਕ ਵਾਰੀ। ਸੋ ਇਸ ਹਿਸਾਬ ਨਾਲ ਰੁਪਈਏ 1.5 ਰੁਪਈਏ ਦਾ ਕਿੰਨੂ ਬਣਿਆ। ਲੇਕਿਨ ਸਰਕਾਰਾਂ ਇਹ ਕੁਝ ਨਹੀਂ ਕਰਦੀਆਂ, ਕਿਉਂਕਿ ਜੇ ਸਰਕਾਰਾਂ ਇਹ ਕੁਝ ਕਰਨਗੀਆਂ, ਫਿਰ ਇਹ ਕਾਰਪੋਰੇਟ ਜਿਹੜੀਆਂ ਕੰਪਨੀਆਂ, ਉਹਨਾਂ ਦਾ ਰੋਟੀ ਪਾਣੀ ਕਿੱਥੇ ਚੱਲੂਗਾ? ਮੋਦੀ ਵਰਗਿਆਂ ਦਾ ਰੋਟੀ ਪਾਣੀ ਕਿੱਥੇ ਚੱਲੂਗਾ ਜੀ? ਸੋ ਮਹਾਰਾਸ਼ਟਰ ਤੋਂ ਕਿਉਂਕਿ ਮੰਦਾ ਹੋਇਆ ਕਿੰਨੂ ਆ, ਉਹ ਲੁਧਿਆਣੇ ਆ ਕੇ ਵਿਕ ਰਿਹਾ। ਇਹਦਾ ਵੀ ਕਾਰਨ ਹੁੰਦਾ ਸਰਕਾਰਾਂ ਕੀ ਕਰਦੀਆਂ, ਕੰਪਨੀਆਂ ਕੀ ਕਰਦੀਆਂ, ਵੱਡਾ ਆੜ੍ਹਤੀਆ ਕੀ ਕਰਦਾ, ਵੱਡਾ ਵਪਾਰੀ ਕੀ ਕਰਦਾ, ਚੀਜ਼ ਨੂੰ ਮੰਦਾ ਕਰਨ ਵਾਸਤੇ। ਜੇ ਮੰਨ ਲਓ ਮਹਿਤਪੁਰ ਦੇ ਵਿੱਚ ਕੋਈ ਚੀਜ਼ ਤੇਜ਼ੀ ਨਾਲ ਵਿਕ ਰਹੀ ਹੈ ਤੇ ਉਹ ਬਾਹਰੋਂ ਲਿਆ ਕੇ ਸਮਾਨ ਸਿੱਟ ਦੂਗਾ। ਸਾਡਾ ਜ਼ਿਮੀਂਦਾਰ ਜਿਹੜਾ ਕੁਆਂਟਲ ਵੇਚਣ ਵਾਲਾ, ਉਹਨੇ ਵਿਚਾਰੇ ਨੇ ਹਥਿਆਰ ਸੁੱਟ ਦੇਣੇ ਆ। ਸੋ ਇਸ ਕਰਕੇ ਆਪਾਂ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਮੱਛੀਆਂ, ਛੋਟੀਆਂ ਮੱਛੀਆਂ ਦੇ ਵਿੱਚ ਇੱਕ ਹੀ ਪਾਵਰ ਹੈ ਕਿ ਉਹ ਇਕੱਠੀਆਂ ਹੋਣ, ਸੰਘਰਸ਼ ਕਰਨ ਤੇ ਵੱਡੇ ਮਗਰਮੱਛਾਂ ਨੂੰ ਨੱਥ ਪਾਉਣ। ਜੇ ਤੁਸੀਂ ਡਿਸਕਵਰੀ ਚੈਨਲ ਦੇਖਿਆ ਹੋਵੇ ਤੇ ਸਮੁੰਦਰ ਦੇ ਵਿੱਚ ਨਿੱਕੀਆਂ ਮੱਛੀਆਂ ਦੇ